ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਦੇਹਲਾਂ, ਇਹ ਪਿੰਡ ਹਿਮਾਚਲ ਸਟੇਟ ਦਾ ਹੈ, ਨੇੜੇ ਇਹ ਸ੍ਰੀ ਅਨੰਦਪੁਰ ਸਾਹਿਬ ਦੇ ਰਹਿ ਜਾਂਦਾ ਹੈ। ਇੱਥੋਂ ਸਿਰਫ 25 ਤੋਂ 30 ਮਿੰਟ ਦਾ ਰਸਤਾ ਸ੍ਰੀ ਅਨੰਦਪੁਰ ਸਾਹਿਬ ਦਾ ਹੈ। ਅਨੰਦਪੁਰ ਤੋਂ ਊਨੇ ਵਾਲੀ ਜਿਹੜੀ ਸੜਕ ਹੈ, ਉਸ ਸੜਕ ਦੇ ਉੱਤੇ ਇਹ ਪਿੰਡ ਆਉਂਦਾ ਹੈ ਤੇ ਗਰੇਵਾਲ ਡੇਅਰੀ ਫਾਰਮ ਆ ਦੋਸਤੋ, ਜਿੱਥੇ ਅੱਜ ਇਹ ਵੀਡੀਓ ਬਣਾ ਰਹੇ ਆ। ਇੱਥੇ ਇਹ ਵੀਰ ਵਪਾਰ ਦਾ ਵੀ ਕੰਮ ਕਰਦੇ ਆ ਤੇ ਨਾਲ ਇਹਨਾਂ ਕੋਲ ਪੱਕੇ ਤੌਰ ਤੇ ਪਸ਼ੂ ਵੀ ਜਿਹੜੇ ਉਹ ਰੱਖੇ ਹੋਏ ਆ। ਇੱਕ ਛੋਟਾ ਵੀਰ ਹੈ ਜਿਹਨੂੰ ਸ਼ੌਂਕ ਆ ਹੱਦੋਂ ਵੱਧ ਚੰਗੇ ਪਸ਼ੂਆਂ ਦਾ। ਇਹ ਪਰਿਵਾਰ ਮਤਲਬ ਇਦਾਂ ਦਾ ਵੀ ਐਜੂਕੇਟਡ ਫੈਮਿਲੀ, ਤੇ ਨਾਲ ਨਾਲ ਇਸ ਵੀਰ ਨੂੰ ਸ਼ੌਂਕ ਪਿਤਾ ਪੁਰਖੀ ਕਹਿ ਲਓ, ਇਹਨਾਂ ਦੇ ਦਾਦਾ ਜੀ ਹੋਰੀ ਜਿਹੜੇ ਉਹ ਵਪਾਰ ਵੀ ਕਰਦੇ ਰਹੇ ਤੇ ਉਦੋਂ ਦਾ ਉਹ ਕਨਸੈਪਟ, ਉਹ ਸ਼ੌਂਕ ਅੱਗੇ ਕੈਰੀ ਆਨ ਹੈ। ਸੋ ਗਰੇਵਾਲ ਡੇਅਰੀ ਫਾਰਮ ਚੋਂ ਅੱਜ ਇਹ ਵੀਡੀਓ ਬਣਾ ਰਹੇ ਹਾਂ ਦੋਸਤੋ, ਤੇ ਇੱਥੇ ਤੁਹਾਨੂੰ ਦਿਖਾਊਂਗਾ ਲਗਭਗ 10 ਮੱਝਾਂ ਤੇ ਉਹ ਤੋਂ ਇਲਾਵਾ 8 ਗਾਵਾਂ ਵਿਕਰੀ ਵਾਲੇ ਨਗ ਜਿਹੜੇ ਹੈਗੇ ਆ। 10 ਮੱਝਾਂ ਦੇ ਵਿੱਚੋਂ ਵੀ 3 ਮੱਝਾਂ ਗੱਭਣ ਤੇ 7 ਮੱਝਾਂ ਸੂਈਆਂ ਸਵਾਈਆਂ। ਗਾਵਾਂ ਵਾਲੇ ਪਾਸੇ ਵੀ ਲਗਭਗ ਇਹੀ ਹੈ, ਮੇਰੇ ਖਿਆਲ 'ਚ 6 ਮੱਝਾਂ ਗਾਵਾਂ ਜਿਹੜੀਆਂ ਉਹ ਸੂਈਆਂ ਸਵਾਈਆਂ, 2 ਕੁ ਗੱਭਣ ਹੈ। ਇਹ ਕੁਛ ਨਗ ਜਿਹੜੇ ਉਹ ਪੱਕੇ ਘਰੇ ਦੁੱਧ ਤੇ ਲਾਏ ਹੋਏ ਆ, ਕਿਉਂਕਿ ਦੁੱਧ ਦਾ ਵੀ ਇਹਨਾਂ ਦਾ ਕੰਮ ਹੈ। ਗਾਵਾਂ ਪਰਲੇ ਪਾਸੇ ਵੀ ਤੁਹਾਨੂੰ ਬਹੁਤ ਦਿਸਣਗੀਆਂ, ਕਿਉਂਕਿ ਇਹ ਡੇਅਰੀ ਫਾਰਮ ਮੱਝਾਂ ਤੇ ਗਾਵਾਂ ਦੇ ਨਾਲ ਹਰ ਟਾਈਮ ਭਰਿਆ ਰਹਿੰਦਾ ਹੈ। ਜਿਹੜਾ ਵੀਰ ਪਸ਼ੂ ਖਰੀਦਣਾ ਚਾਹੁੰਦਾ ਹੈ ਉਹ ਇੱਥੇ ਪਹੁੰਚ ਸਕਦਾ ਹੈ। ਦੋ ਫਾਇਦੇ ਹੈ, ਇੱਕ ਤਾਂ ਸ੍ਰੀ ਅਨੰਦਪੁਰ ਸਾਹਿਬ ਦਰਸ਼ਨ ਮੇਲੇ ਕੋਈ ਭਰਾ ਜਿਹੜਾ ਸਿੱਖ ਵੀਰ ਇਸ ਵੀਡੀਓ ਨੂੰ ਦੇਖ ਰਿਹਾ ਉਹ ਕਰ ਆਊਗਾ, ਤੇ ਨਹੀਂ ਤਾਂ ਨੇੜੇ ਇੱਕ ਨੈਣਾ ਦੇਵੀ ਦਾ ਮੰਦਿਰ ਹੈ, ਜਿਹੜੇ ਹਿੰਦੂ ਵੀਰ ਹੈ ਉਹ ਉੱਧਰ ਵਿਜ਼ਿਟ ਕਰ ਸਕਦੇ ਆ, ਨਾਲੇ ਦਰਸ਼ਨ ਮੇਲੇ ਆਪਦੇ ਕਰ ਆਉਣਗੇ, ਨਾਲ ਇਸ ਭਰਾ ਕੋਲੋਂ ਪਸ਼ੂ ਖਰੀਦ ਕੇ ਲਿਜਾ ਸਕਦੇ ਆ। ਆਓ ਡਿਟੇਲ ਪੁੱਛਣੀ ਸ਼ੁਰੂ ਕਰੀਏ। ਸ਼ੁਰੂਆਤ ਕਰਾਂਗੇ ਨਸਲ ਨੀਲੀ ਰਾਵੀ ਤੋਂ। ਇੱਕ ਚੰਗੇ ਦੁੱਧ ਤੇ ਚੱਲਦੀ ਮੱਝ ਪਹਿਲੇ ਨੰਬਰ ਤੇ ਦਿਖਾਊਂਗਾ। ਫਿਰ ਬੇਨਤੀ ਹੈ, ਗੱਲਾਂ ਬਾਤਾਂ ਵੀਰ ਨਾਲ ਕਰਾਂਗੇ, ਰਿਹਾਇਸ਼ ਤੁਹਾਨੂੰ ਇੱਥੇ ਮਿਲ ਜਾਣੀ ਹੈ ਜਿਹੜਾ ਵੀਰ ਆਉਣਾ ਚਾਹੁੰਦਾ ਹੈ। ਇਹ ਨਾ ਸੋਚੋ ਬਹੁਤਾ ਦੂਰ ਆ, ਪੰਜਾਬ ਦੇ ਬਿਲਕੁਲ ਬਾਰਡਰ ਤੇ ਇਹ ਪਹਿਲਾ ਪਿੰਡ ਆ ਹਿਮਾਚਲ ਦਾ, ਅਨੰਦਪੁਰ ਸਾਹਿਬ ਵਾਲੇ ਪਾਸਿਓਂ, ਗੜ੍ਹਸ਼ੰਕਰ ਵੀ ਇਹਦੇ ਨੇੜ ਦਾ ਏਰੀਆ। ਆਓ ਮਿਲੀਏ ਵੀਰ ਨੂੰ, ਕਰਦੇ ਹਾਂ ਗੱਲਾਂ ਬਾਤਾਂ ਆਪਾਂ ਤੇ ਫਿਰ ਇਹ ਮੱਝਾਂ ਤੋਰ ਕੇ ਤੁਹਾਨੂੰ ਦਿਖਾ ਦਿਆਂਗੇ। ਵੀਰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਆਪਣਾ ਦੱਸ ਦਿਓ ਬਾਈ।
ਮੇਰਾ ਨਾਮ ਅਮਨ ਗਰੇਵਾਲ ਹੈ ਜੀ।
ਅਮਨ ਬਾਈ, ਇੱਥੇ ਵਪਾਰ ਕਰਦਿਆਂ ਨੂੰ ਕਿੰਨਾ ਟਾਈਮ ਹੋ ਗਿਆ? ਉਹ
ਆਪਾਂ ਨੂੰ ਵਪਾਰ ਕਰਦੇ ਨੂੰ ਹੋ ਗਏ 3-4 ਸਾਲ ਹੋ ਗਏ ਜੀ। ਤੇ ਡੈਰੀ ਤਾਂ ਆਪਣੀ ਤਾਂ ਦਾਦਾ ਹੀ ਆਪਣੇ ਕਰਦੇ ਸੀਗੇ, ਤੇ ਆਪਣੀ ਡੈਰੀ ਚੱਲਦੀ ਨੂੰ 10 ਤੋਂ ਉੱਪਰ ਸਾਲ ਹੋ ਗਿਆ ਜਦੋਂ ਦਾ ਮੈਂ ਕਰ ਰਿਹਾ ਕੰਮ ਜੀ।
3-4 ਸਾਲ। ਅੱਛਾ, ਇਹ ਤੈਨੂੰ ਸ਼ੌਂਕ ਕਿੱਥੋਂ ਬਣਿਆ ਬਾਈ? ਫੈਮਿਲੀ ਬਾਰੇ ਗੱਲਬਾਤ ਕੀਤੀ, ਤੁਹਾਡੇ ਫਾਦਰ ਸਾਹਿਬ ਵੀ ਜੌਬ ਤੇ ਆ, ਤੁਹਾਡੇ ਮਦਰ ਵੀ ਜੌਬ ਕਰਦੇ ਆ, ਆਪਾਂ ਪਸ਼ੂਆਂ ਵਾਲੇ ਪਾਸੇ ਆ ਗਏ।
ਹਾਂਜੀ, ਮੇਰਾ ਦਾਦਾ ਹੀ ਕਰਦੇ ਸੀ ਪਹਿਲਾਂ।
ਅੱਛਾ।
ਹਾਂਜੀ, ਉਹ ਵੈਟਰਨਰੀ ਡਾਕਟਰ ਸੀ ਉਹ।
ਅੱਛਾ।
ਤੇ ਤਦ ਦਾ ਆਪਾਂ ਨੂੰ ਵੀ ਸ਼ੌਂਕ ਹੈਗਾ ਜੀ।
ਅੱਛਾ ਬਾਈ, ਮੈਂ ਵੀਡੀਓ ਬਣਾ ਰਿਹਾ ਤੇ ਪੰਜਾਬੀ ਭਰਾ ਮੇਰੀ ਵੀਡੀਓ ਨੂੰ ਜ਼ਿਆਦਾ ਦੇਖਦੇ ਆ।
ਹਾਂਜੀ ਹਾਂਜੀ।
ਕਈ ਵਾਰ ਇਹ ਮਨ ਚ ਆ ਜਾਂਦਾ ਵੀ ਯਾਰ ਹਿਮਾਚਲ ਦਾ ਪਿੰਡ ਹੈ, ਬਹੁਤਾ ਦੂਰ ਪੈਂਦਾ ਹੋਣਾ, ਅਪ ਡਾਊਨ ਕਿਵੇਂ ਕਰਾਂਗੇ?
ਆਪਣਾ ਅਨੰਦਪੁਰ ਸਾਹਿਬ ਤੋਂ ਅੱਧਾ ਘੰਟਾ ਲੱਗਦਾ ਆਪਣੇ ਪਿੰਡ ਨੂੰ ਨਾ ਜੀ, ਜ਼ਿਆਦਾ ਦੂਰ ਨਹੀਂ ਹੈਗਾ।
ਠੀਕ ਹੈ, ਠੀਕ ਹੈ, ਰੋਪੜ ਤੋਂ।
ਰੋਪੜ ਤੋਂ 1 ਘੰਟੇ ਦਾ ਰਸਤਾ ਆਪਣੇ ਪਿੰਡ ਨੂੰ। ਹਾਂਜੀ ਹਾਂਜੀ।
ਅੱਛਾ, ਇੱਕ ਗੱਲ ਹੋਰ ਹੈ ਵੀ ਜਿਹੜਾ ਭਰਾ ਹੁਣ ਸੂਆ ਸੂਆ ਪਸ਼ੂ ਖਰੀਦਣਾ ਚਾਹੁੰਦਾ, ਦੁੱਧ ਚੋਣਾ ਹੁੰਦਾ ਹੈ, ਇੱਥੇ ਰੁਕ ਸਕਦਾ, ਰਿਹਾਇਸ਼ ਦਾ ਪ੍ਰਬੰਧ ਹੈ?
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ, ਆਪਣੇ ਕੋਲ ਸਭ ਕੁਝ ਹੈ ਜੀ।
ਠੀਕ ਹੈ, ਸ਼ੁਰੂਆਤ ਕਰਦੇ ਹਾਂ ਬਾਈ ਪਹਿਲੇ ਨੰਬਰ ਤੇ ਜਿਹੜੀ ਮੱਝ, ਇਹ ਕਿਹੜੇ ਏਰੀਏ ਚੋਂ ਖਰੀਦ ਕੇ ਲਿਆਂਦੀ ਹੈ? ਹਿਮਾਚਲ ਚੋਂ ਆਈ ਹੈ ਜਾਂ?
ਇਹ ਫਿਰੋਜ਼ਪੁਰ ਏਰੀਏ ਚੋਂ ਆਈ ਹੋਈ ਹੈ ਜੀ ਮੱਝ ਨਾ ਇਹ।
ਠੀਕ ਹੈ।
ਹਾਂਜੀ, ਤੇ ਮੱਝ ਅਸੀਂ ਆਈ ਨੂੰ 3 ਕੁ ਦਿਨ ਹੋ ਗਏ ਆਪਣੇ ਕੋਲ, ਤੇ ਥੋੜਾ ਜੀ ਨਾ ਲਾਣ ਕਰਕੇ ਉੱਥੇ ਆਪਾਂ ਦੁੱਧ 18 ਕਿਲੋ ਪੂਰਾ ਤੋਲ ਕੇ ਲਿਆਏ ਸੀਗੇ।
ਹੂੰ, ਠੀਕ ਹੈ,
ਹਾਂਜੀ, ਤੇ ਇਸ ਟਾਈਮ ਹੁਣ ਆਪਣੇ ਕੋਲ ਜਿੱਦਾਂ ਪੱਠੇ ਨਾ ਚੱਕਣ ਕਰਕੇ ਇਸ ਟਾਈਮ 14 ਕਿਲੋ ਦੁੱਧ ਆਪਣੇ ਕੋਲ ਤਿਆਰ ਆ। ਥੋੜਾ ਦੁੱਧ ਘੱਟ ਕਰ ਗਈ ਤਿੰਨ ਕੁ ਦਿਨਾਂ ਵਿੱਚ।
ਠੀਕ ਹੈ।
ਹਾਂਜੀ, ਤੇ ਹਜੇ ਪੂਰੀ ਯਾਨੀ ਕਿ ਆਪਣਾ ਮਨ ਨਹੀਂ ਲਾਇਆ ਹੋਇਆ ਇਹਨੇ।
ਅੱਛਾ, ਉਹ ਵੈਸੇ 18 ਕਿਲੋ ਚੋ ਕੇ ਲਿਆਏ ਹੋ।
ਹਾਂਜੀ ਹਾਂਜੀ ਹਾਂਜੀ, ਉਹ 18 ਕਿਲੋ ਆਪਾਂ ਚੋ ਕੇ ਲਿਆਏ ਤੇ ਜੀ।
ਅੱਛਾ, ਕੀਮਤਾਂ ਇਹਨਾਂ ਦੀਆਂ ਆਪਾਂ ਸਾਰੇ ਪਸ਼ੂਆਂ ਦੀਆਂ ਦੱਸਾਂਗੇ ਜਾਂ ਆਪਾਂ ਮਿਨੀਮਮ ਘੱਟ ਤੋਂ ਘੱਟ ਦੱਸ ਦਈਏ?
ਮਿਨੀਮਮ ਘੱਟ ਤੋਂ ਘੱਟ 95,000 ਤੋਂ ਝੋਟੀ ਸ਼ੁਰੂ ਆ ਜੀ ਮੱਝ,
ਮੱਝ 95 ਤੋਂ ਸ਼ੁਰੂ ਹੋ ਜੂ ਤੇ ਗਾਂ ਉਦੋਂ ਉੱਤੇ ਰਹਿਣਗੇ ਬਾਕੀ ਰੇਟ।
ਗਾਂ 65 ਤੋਂ ਸ਼ੁਰੂ ਹੋ ਜੂ ਜੀ, ਉਹ ਤੋਂ ਬਾਕੀ ਉਹ ਤੇ ਉੱਤੇ ਰਹਿਣਗੇ ਜਿਹੋ ਜੀ ਪਸੰਦ ਹੋਊਗੀ ਜੀ।
ਇਹਨੇ ਬੱਚਾ ਕੀ ਦਿੱਤਾ ਬਾਈ ਮੱਝ ਨੇ?
ਇਹ ਫੀਮੇਲ ਕਾਫ ਹੈ ਜੀ।
ਕੱਟੀ ਨੂੰ ਦੋਸਤੋ ਇਹਨੇ ਜਨਮ ਦਿੱਤਾ ਹੈ। ਤੋਰ ਦਿਓ ਬਾਈ ਇਹਨੂੰ। ਮੱਝ ਤੁਹਾਨੂੰ ਤੋਰ ਕੇ ਦਿਖਾਉਣਾ, ਬੜਾ ਸੋਹਣਾ ਇਹਦਾ ਢਾਂਚਾ ਹੈ, ਅਗਾੜੀ ਚੰਗੀ ਹੈ। 18 ਕਿਲੋ ਦੁੱਧ ਬਾਈ ਕਹਿੰਦਾ ਵੀ ਚੋ ਕੇ ਲਿਆਂਦੀ ਫਿਰੋਜ਼ਪੁਰ ਏਰੀਏ ਚੋਂ, ਪਰ ਕਿਉਂਕਿ ਜਗ੍ਹਾ ਬਦਲ ਗਈ, ਲੋਕੇਸ਼ਨ ਬਦਲ ਗਈ, ਪਸ਼ੂ ਜੀ ਨਹੀਂ ਲਾਉਂਦਾ ਕੁਛ ਦਿਨ, ਤਾਂ ਹੁਣ ਦੁੱਧ ਜਿਹੜਾ ਹਾਜ਼ਰ ਆ ਉਹ 14 ਕਿਲੋ ਹੈ। ਬੜਾ ਸੋਹਣਾ ਫਿਟਿੰਗ ਵਾਲਾ ਹਵਾਨਾ ਦੱਸੋ, ਤੁਹਾਨੂੰ ਹਵਾਨਾ ਵੀ ਦੱਸੂਗਾ। ਸਾਈਡ ਤੇ ਗ੍ਰੀਨ ਕੱਪੜਾ ਹੈ ਬਾਈ ਦਾ, ਉਹਦੇ ਕਰਕੇ ਰੋਸ਼ਨੀ ਇੱਧਰ ਨੂੰ ਥੋੜੀ ਜਿਹੀ ਘੱਟ ਆਊਗੀ। ਖੈਰ ਤੁਹਾਨੂੰ ਇਹ ਸਮਝ ਆ ਜਾਣੀ ਮੱਝ ਜਦੋਂ ਹੁਣ ਵਾਪਸ ਮੁੜਦੀ ਹੈ। ਬਹੁਤ ਸੋਹਣੀ ਅੱਖ, ਸਿੰਗ ਸੋਹਣਾ ਹੈ, ਥਣਾਂ 'ਚ ਬਿੱਥੀ ਚੰਗੀ ਹੈ ਤੇ ਹਵਾਨਾ ਦੇਖੋ ਕਰਮ ਵਾਲੀ ਦਾ ਹੁਣ। ਸੋ ਦੋਸਤੋ 14 ਕਿਲੋ ਦੁੱਧ, ਰਿਹਾਇਸ਼ ਦਾ ਫੁੱਲ ਪ੍ਰਬੰਧ ਆ, ਉਹ ਨਾਲੇ ਤਾਂ ਏਰੀਆ ਘੁੰਮਿਆ ਜਾਊਗਾ ਤੇ ਨਾਲੇ ਤੁਹਾਨੂੰ ਪਸ਼ੂ ਤੁਹਾਡੀ ਮਨਪਸੰਦ ਚੀਜ਼ ਮਿਲ ਜਾਣੀ ਹੈ। ਸੋ ਇੱਥੇ ਆ ਕੇ ਤੁਸੀਂ ਦੇਖ ਕੇ ਖਰੀਦ ਸਕਦੇ ਹੋ। ਅਮਨ ਬਾਈ ਇਹਦੀ ਪੂਛ ਫੜਿਓ ਮਾੜੀ ਜੀ। ਸੋ ਦੋਸਤੋ ਹਵਾਨਾ ਤੁਹਾਨੂੰ ਫੇਰ ਦਿਖਾਉਣਾ, ਮਾੜਾ ਜਿਹਾ ਹਿਲਾ ਦਿਓ ਬਾਈ ਇਹਨੂੰ। ਬਸ ਛੱਡ ਦਿਓ। ਸੋ ਹਵਾਨਾ ਦੇਖੋ ਦੋਸਤੋ ਇਹਦਾ, ਇਸ ਤਰ੍ਹਾਂ ਦਾ ਹਵਾਨਾ। ਤੇ ਮੈਂ ਵੀਡੀਓ ਬਣਾ ਰਿਹਾ 4 ਵਜੇ ਦੇ ਆਸ-ਪਾਸ, ਅਜੇ ਚਵਾਈ ਹੋਣੀ ਹੈ ਲਗਭਗ 5 5:30 ਵਜੇ, ਕਿਉਂਕਿ ਸਵੇਰ ਇੱਥੇ ਅੱਜ ਬਾਰਿਸ਼ ਚੱਲਦੀ ਰਹੀ ਹੈ, ਉਹਦੇ ਕਰਕੇ ਮਿਲਕ ਵੀ ਕੋਈ ਬਾਹਲਾ ਸਦਿਆ ਨਹੀਂ ਬਾਈ ਕਹਿੰਦਾ ਕੀਤੀ। ਸੋ ਇਹਦਾ ਢਾਂਚਾ ਤੁਸੀਂ ਦੇਖ ਲਓ। 2 ਨੰਬਰ ਤੇ ਇੱਕ ਹੋਰ ਮੱਝ ਤੁਹਾਨੂੰ ਦਿਖਾਉਣੇ ਆ ਮੁਰਾ। ਕੀ ਡਿਟੇਲ ਆ ਬਾਈ 2 ਨੰਬਰ ਤੇ ਜਿਹੜੀ?
ਬਾਈ ਜੀ ਮੱਝ ਨੇ ਤੀਜੇ ਸੂਏ ਸੂਣਾ, ਦੂਜੇ ਸੂਏ ਦਾ 22 ਕਿਲੋ ਦੁੱਧ ਦਿੱਤਾ ਹੋਇਆ ਮੱਝ ਨੇ।
ਘਰੇ ਚੋਈ ਸੀ ਜਾਂ
ਘਰ ਚੋਈ ਹੋਈ ਹੈ ਮੱਝ, ਆਪਣੀ ਪਿਛਲੇ ਸੂਏ ਦੀ ਲਿੱਤੀ ਹੋਈ ਹੈ ਮੱਝ ਇਹ।
ਠੀਕ ਹੈ, 22 ਕਿਲੋ ਦੁੱਧ ਇਹਨੇ ਪਿਛਲੇ ਸੂਏ 'ਚ ਦਿੱਤਾ।
ਹਾਂਜੀ,
ਹੁਣ ਇਹ ਦਿਨ ਕਿੰਨੇ ਲੈਂਦੀ ਬਾਈ?
ਬਾਈ ਦਿਨ ਨੂੰ 10 ਤੋਂ ਉੱਤੇ ਉੱਤੇ ਦਿਨ ਆ, 12-13 ਦਿਨ ਹੋ ਗਏ ਲਗਭਗ।
12 ਦਿਨ, 12-13 ਦਿਨ ਹਜੇ ਇਹਨੇ ਲੈ ਜਾਣੇ ਆ।
22 ਕਿਲੋ ਦੁੱਧ ਆਪਾਂ ਕੰਡੇ ਦਾ ਚੋਇਆ ਹੋਇਆ ਇਹਦੇ ਥੱਲੇ ਤੇ।
ਠੀਕ ਠੀਕ ਖੋਲੀ ਬਈ ਇਹਨੂੰ।
22 ਕਿਲੋ ਮੱਝ।
ਸੋ ਦੋਸਤੋ, ਇਹ ਤਿੰਨ ਮੱਝਾਂ ਜਿਹੜੀਆਂ ਨਾ ਬਹੁਤ ਵੱਡੀਆਂ ਤੇ ਇਹਨਾਂ ਦੀ ਕੀਮਤ ਵੀ ਵੱਧ ਰਹਿਣੀ ਹੈ। ਖੈਰ ਉਹ ਤੁਸੀਂ ਜਾਣਦੇ ਹੋ ਵੀ ਚੰਗਾ ਪਸ਼ੂ ਕਿਸ ਕੀਮਤ ਤੇ ਮਿਲਦਾ ਹੈ। 22 ਕਿਲੋ ਦੁੱਧ ਬਾਈ ਕਹਿੰਦਾ ਚੋਇਆ। ਹੁਣ ਇੱਕ ਗੱਲ ਹੋਰ ਇੱਥੇ ਐਡ ਕਰ ਦਿੰਦਾ, ਜਿਹੜੇ ਇਸ ਵੀਰ ਦੇ ਫਾਦਰ ਸਾਹਿਬ ਸਾਡੇ ਨਾਲ ਗੱਲਾਂ ਬਾਤਾਂ ਕਰਦੇ ਰਹੇ, ਪਿਛਲੇ ਸਾਲ ਇਹਨਾਂ ਨੇ ਮੱਝ ਖਰੀਦੀ ਸੀ, ਕਹਿੰਦੇ ਵੀ ਅਸੀਂ ਗਲਾਸ ਗਲਾਸ ਦੁੱਧ ਇਸ ਮੱਝ ਥੱਲੋਂ ਚੋਇਆ ਹੈ, ਵੀ ਇੰਨੀ ਕਿ ਸੀਲ ਮੱਝ ਹੈ, ਦੁੱਧ ਵਾਲੇ ਪੱਖ ਤੋਂ ਲੰਬਾ ਟਾਈਮ ਇੰਨਾ ਕੁ ਪਿਆਉਂਦੀ ਹੈ। ਇਹ ਗੱਲ ਮੈਂ ਐਡ ਕਰਤੀ, ਬਾਕੀ ਤੁਸੀਂ ਆਪਦੀ ਸਮਝ ਵਰਤ ਲਿਓ। ਮੈਂ ਜੋ ਵੀ ਭਰਾ ਵੀਡੀਓ ਵਾਸਤੇ ਫੋਨ ਲਾਉਂਦਾ ਉਹਨੂੰ ਸਪਸ਼ਟ ਹੀ ਕਹਿਣਾ ਹੁੰਦਾ, ਮੇਰਾ ਕੰਮ ਸਿਰਫ ਵੀਡੀਓ ਬਣਾਉਣ ਦਾ ਹੈ, ਪਸ਼ੂ ਗਾਹਕ ਵੀਰ ਨੇ ਆਪਦੀ ਪਸੰਦ ਦਾ ਖਰੀਦਣਾ ਹੈ। ਖੈਰ ਢਾਂਚਾ ਮੱਝ ਦਾ ਚੰਗਾ ਹੈ, ਪੁੜਿਆਂ ਦੀ ਸ਼ੇਪ ਸੋਹਣੀ ਹੈ, ਥਣ ਹੱਥੀਂ ਚੁਆਈ ਵਾਲੇ ਆ ਤੇ ਹਜੇ 12 ਤੋਂ 13 ਦਿਨ ਇਹਦੇ ਬਾਕੀ ਹੈ, ਦਿਨ ਇਹਨੇ ਲੈ ਜਾਣੇ ਆ। ਪੂਰੀ ਚਮੜੀ ਦੇ ਵਿੱਚ ਨਾੜਾਂ ਤੁਹਾਨੂੰ ਬਰੀਕ ਬਰੀਕ ਨਜ਼ਰ ਆਉਣਗੀਆਂ। ਹਵਾਨਾ ਤੁਹਾਨੂੰ ਦਿਖਾ ਦਿੰਦਾ ਅੱਜ ਦਾ ਰੁੱਖ, ਪਰ ਜਦੋਂ ਕਰਮ ਵਾਲੀ ਇਹ ਪੂਰਾ ਭਰ ਗਈ ਤੇ ਫਿਰ।
HF ਗਾਂ ਦਾ ਵੀ ਬਈ ਇੰਨਾ ਲੇਵਾ ਘੱਟ ਹੁੰਦਾ ਜਿੱਡਾ ਇਹ ਮੱਝ ਲੇਵਾ ਲਾਉਂਦੀ ਆ।
ਅੱਛਾ ਠੀਕ ਹੈ। ਸੋ ਦੱਸੋ ਹਜੇ ਨੇੜ ਆਈ ਨੇ ਹਵਾਨਾ ਬਣਾਉਣਾ।
ਬਹੁਤ ਲੇਵਾ ਲਾਉਂਦੀ ਆ ਮੱਝ ਇਹ, ਯਾਨੀ ਕਿ HF ਗਾਂ ਦਾ ਵੀ ਲੇਵਾ ਘੱਟ ਹੁੰਦਾ ਹੈ ਜਿੰਨਾ ਇਹ ਮੱਝ ਦਾ ਲੇਵਾ ਹੁੰਦਾ ਹੈ।
ਅੱਛਾ ਅਮਨ ਭਾਈ, ਇਦੋਂ ਅੱਗੇ ਜਿਹੜੀ ਮੱਝ ਖੜੀ ਹੈ,
ਹਾਂਜੀ, ਇਹ ਤੋਂ ਅੱਗੇ ਮੱਝ ਇਹ ਤੀਜੇ ਸੂਏ ਸੂਈ ਆ ਜੀ ਮੱਝ।
ਠੀਕ ਹੈ, ਅੱਜ ਕਿੰਨੇ ਦਿਨ ਹੋ ਗਏ ਹੋਣਗੇ ਸੂਈ ਨੂੰ?
ਆ 10 ਕੁ ਦਿਨ ਹੋਏ ਹੋਊਗੇ ਇਹਨੂੰ ਸੂਈ ਨੂੰ ਜੀ, 10 ਤੋਂ 12 ਦਿਨ।
ਅੱਛਾ, ਬੱਚਾ ਇਹਨੇ ਕੀ ਦਿੱਤਾ ਬਾਈ?
ਬੱਚਾ ਫੀਮੇਲ ਆ ਕਾਫੀ ਇਹਦੇ ਪਿੱਛੇ।
ਠੀਕ ਹੈ।
ਹਾਂਜੀ, ਇਸ ਟਾਈਮ ਹਾਜ਼ਰ 14 ਤੋਂ 15 ਕਿਲੋ ਦੁੱਧ ਤਿਆਰ ਆ।
ਅੱਛਾ, ਇਸ ਟਾਈਮ ਹਾਜ਼ਰ ਦੁੱਧ?
ਇਹ ਵੀ ਆਪਣੀ ਮੱਝ ਹਰਿਆਣੇ ਦੇ ਵਿੱਚੋਂ ਲਈ ਹੋਈ ਆ ਮੱਝ ਇਹ।
ਠੀਕ ਹੈ, ਹਰਿਆਣੇ ਚੋਂ ਲਈ ਹੈ।
ਹਾਂਜੀ, ਤੇ ਸੂਣ ਤੋਂ 10 ਕੁ ਦਿਨ ਪਹਿਲਾਂ ਆਈ ਸੀਗੀ ਮੱਝ ਆਪਣੇ ਕੋਲ ਇਹ।
ਓਕੇ। ਅੱਛਾ, ਇਹ ਤੋਂ ਬਾਅਦ ਪਹਿਲਾਂ ਇੱਕ ਗੱਲ ਹੋਰ, ਟਰਾਂਸਪੋਰਟ ਦਾ ਸਾਧਨ ਇੱਧਰ ਮੁਹੱਈਆ ਹੋ ਜਾਂਦਾ?
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਹੋ ਜਾਊਗਾ ਜੀ।
ਠੀਕ ਹੈ, ਓਕੇ। ਖੋਲ ਨਹੀਂ ਬਾਈ। ਦੋਸਤੋ, ਤੀਜਾ ਸੂਆ ਹਰਿਆਣੇ ਦੇ ਵਿੱਚੋਂ ਆਈ ਮੱਝ ਹੈ, ਪੁੜਿਆਂ ਦੀ ਸ਼ੇਪ ਇਹਦੀ ਵੀ ਬੜੀ ਕਮਾਲ ਦੀ ਹੈ, ਸਿੰਗ ਕੁੰਡੇ ਹੈ, ਨੇੜ ਮੁੜੇ ਹੋਏ ਆ, ਬਾਕੀ ਉਹ ਤੁਸੀਂ ਵੀਡੀਓ 'ਚੋਂ ਦੇਖ ਹੀ ਲਏ ਆ। ਹਵਾਨੇ ਤੇ ਨਾੜਾਂ ਬਹੁਤ ਸੋਹਣੀਆਂ ਜਿਹੜੀਆਂ ਥਣਾਂ ਦੇ ਉੱਪਰ ਆਮ ਮੱਝਾਂ ਦੇ ਆਪਾਂ ਦੇਖਦੇ ਹਾਂ। ਪਿੱਛੋਂ ਪੁੜਿਆਂ ਦੀ ਸ਼ੇਪ ਦੇਖੋ ਕਰਮ ਵਾਲੀ ਦੀ। ਇਹ ਵੀ ਮੱਝ ਜਿਹੜੀ ਉਹ ਬਾਈ ਹਰਿਆਣੇ ਚੋਂ ਲਿਆਇਆ ਤੇ ਸੂਆ ਤੀਜਾ। ਬਾਈ ਸਿੱਧੀ ਜਾਣ ਦੀ ਅੱਗੋਂ ਕਰਕੇ ਮੋੜਾਂਗੇ ਇਹਨੂੰ ਆਪਾਂ। ਬਣਤਰ ਦੇਖੋ ਮੱਝ ਦੀ। ਰੇਟ ਤੁਸੀਂ ਕਾਲ ਕਰਕੇ ਪਤਾ ਕਰ ਲਿਓ ਵੀ ਕਿਹੜੇ ਪਸ਼ੂ ਦੀ ਡਿਮਾਂਡ ਬਾਈ ਕੀ ਰੱਖਦਾ। ਹੋਰ ਜਾਣ ਦੀ ਥੋੜੀ ਅੱਗੇ ਨੂੰ ਬਾਈ, ਥੋੜੀ ਮੱਝ ਚੰਗੀ ਤਰ੍ਹਾਂ ਦਿਸੂਗੀ।
ਜਾਣ ਦਿਓ।
ਤੁਹਾਨੂੰ ਥੋੜਾ ਚਾਨਣ ਚ ਤੋਰਦੇ ਆ ਕਿਉਂਕਿ ਮੱਝ ਦੀ ਸ਼ੇਪ, ਵੈਸੇ ਪਹਿਲੀਆਂ ਦੋਨਾਂ ਮੱਝਾਂ ਦੀ ਵੀ ਸ਼ੇਪ ਬੜੀ ਸੋਹਣੀ ਹੈ, ਚੰਗੇ ਦੁੱਧ ਵਾਲੀਆਂ ਮੱਝਾਂ, ਇਹਦੀ ਵੀ ਬਣਤਰ ਕਮਾਲ ਦੀ ਆ। ਘੁਮਾ ਲਓ ਵੀਰੇ ਵਾਪਸ। ਇਹ ਇਸ ਭਰਾ ਕੋਲੋਂ ਆਪਾਂ ਪਹਿਲੀ ਵੀਡੀਓ ਬਣਾ ਰਹੇ ਹਾਂ ਤੇ ਜੇ ਰਿਸਪੌਂਸ ਚੰਗਾ ਆ ਗਿਆ ਤਾਂ ਫਿਰ ਤੁਹਾਨੂੰ ਦਿਖਾਉਂਦੇ ਰਵਾਂਗੇ। ਹਾਂ, ਇੱਕ ਜ਼ਰੂਰ ਹੈ ਵੀ ਬੇਸ਼ੱਕ ਤੁਸੀਂ ਇੱਧਰਲੇ ਪਾਸੇ ਨੂੰ ਦੂਰ ਨੂੰ ਨਿਕਲੋਗੇ ਪਰ ਪਸ਼ੂ ਤੁਹਾਨੂੰ ਭਾਅ ਨਾਲ ਮਿਲ ਜਾਇਆ ਕਰਨਗੇ ਇੱਥੋਂ। ਢਾਂਚਾ ਇਹਦਾ ਦੇਖੋ ਫੇਰ, ਹਵਾਨੇ ਤੇ ਮੈਂ ਨਾੜਾਂ ਦੀ ਗੱਲ ਕੀਤੀ ਸੀ, ਇੱਕ ਵਾਰ ਜ਼ਰੂਰ ਕਨਫਰਮ ਕਰ ਲਿਓ। ਥਣਾਂ ਦੇ ਉੱਪਰਲੇ ਪਾਸੇ ਗੁੱਛੇ ਆ ਨਾੜਾਂ ਦੇ, ਚੰਗੇ ਦੁੱਧ ਵਾਲੀਆਂ ਮੱਝਾਂ ਤੇ ਆਉਂਦੇ।
ਦੂਜੇ ਸੂਏ ਦਾ ਬਾਈ ਦਾ 18 ਕਿਲੋ ਦੁੱਧ ਸੀਗਾ ਬੰਦਿਆਂ ਦੇ ਦੱਸਣ ਮੁਤਾਬਕ ਨਾ ਜੀ।
ਅੱਛਾ,
18 ਕਿਲੋ ਦੁੱਧ ਬੰਦਿਆਂ ਨੇ ਚੋਇਆ ਹੋਇਆ, ਰੋਹਤਕ ਏਰੀਏ ਚੋਂ ਆਈ ਹੋਈ ਹੈ ਮੱਝ।
ਰੋਹਤਕ ਏਰੀਏ ਚੋਂ ਦੋਸਤੋ ਬਾਈ ਕਹਿੰਦਾ ਖਰੀਦੀ ਹੈ, 18 ਕਿਲੋ ਦੁੱਧ ਇਹਦਾ ਚੋਇਆ ਪਿਛਲੇ ਸੂਏ ਦਾ।
ਆਪਾਂ ਖਾਣ ਨੂੰ ਹਜੇ ਥੋੜੇ ਦਿਨ ਹੋਏ ਸਟਾਰਟ ਕੀਤੇ ਨੂੰ।
ਅੱਛਾ ਠੀਕ।
ਹਾਂਜੀ ਹਾਂਜੀ, ਜਦੋਂ ਖਾਊਗੀ ਤਾਂ ਪੂਰੇ ਦੁੱਧ ਤੇ ਆਊਗੀ ਮੱਝ।
ਮੈਲੇ ਤੋਂ ਤੁਰ ਪਈ ਕਿ ਨਹੀਂ ਹਜੇ?
ਹਜੇ ਨਹੀਂ।
ਹਜੇ ਨਹੀਂ ਤੁਰੀ, ਠੀਕ ਹੈ।
ਹਾਂਜੀ,
ਇਸ ਤੋਂ ਅੱਗੇ ਬਾਈ ਜਿਹੜੀ ਇਹ ਝੋਟੀ ਖੜੀ ਹੈ।
ਇਹ ਪਹਿਲੇ ਸੂਏ ਝੋਟੀ ਆ। ਹਾਂਜੀ, ਤੇ ਇਹ ਅੱਜ ਆਪਣੀ ਚੁਆਈ ਕੀਤੇ, ਅੱਜ ਹੀ ਲੈ ਕੇ ਆਏ ਆਪਾਂ ਇਹ ਝੋਟੀ ਨੂੰ ਨਾ ਜੀ।
ਅੱਛਾ, ਅੱਜ ਹੀ ਲੈ ਕੇ ਆਏ ਹੋ,
ਤੇ 8 8:30 ਵਜੇ ਦਾ ਇਹਦਾ ਦੁੱਧ ਕੱਢਿਆ ਹੋਇਆ, ਮੈਂ ਮਤਲਬ ਪਾਸ ਕਰਨ ਗਿਆ ਸੀਗਾ।
ਠੀਕ ਹੈ।
ਹਾਂਜੀ, 8 8:30 ਵਜੇ ਦੀ ਚੋਈ ਹੋਈ ਆ ਅੱਜ ਇਹ।
ਕਿੰਨਾ ਕੁ ਦੁੱਧ ਹੋਊਗਾ ਇਸ ਟਾਈਮ?
ਅੱਜ ਹੀ ਆਈ ਆਪਣੇ ਕੋਲ। ਦੁੱਧ ਅਜੇ ਅੱਜ 10 ਕੁ ਦਿਨ ਹੋਏ ਸੂਈ ਨੂੰ ਮਾਲਕਾ, ਤੇ 8 ਕਿਲੋ ਦੁੱਧ ਇਸ ਟਾਈਮ ਹੈਗਾ ਇਹਦਾ। 12 ਕਿਲੋ ਦੁੱਧ ਨਾਰਮਲ ਕਰ ਦੂਗੀ ਇਹ।
ਬੱਚਾ ਕੱਟੀ ਇਹਦੇ ਨਾਲ ਵੀ ਮੇਰੇ ਖਿਆਲ।
ਬੱਚਾ ਕੱਟੀ ਇਹਦੇ ਮਗਰ।
ਠੀਕ ਹੈ ਦੋਸਤੋ, ਸੋਹਣੀ ਹੈ, ਹਵਾਨੇ ਦੀ ਸਾਫ ਸੁਥਰੀ ਹੈ। ਬਾਕੀ ਕੀਮਤ ਉਸੇ ਹਿਸਾਬ ਤੇ ਹੋਣੀ ਹੁੰਦੀ ਜਿੱਦਾਂ ਦਾ ਪਸ਼ੂ, ਉਹ ਰੇਟ ਤੁਸੀਂ ਬਾਈ ਤੋਂ ਪੁੱਛ।
12 ਕਿਲੋ ਦੁੱਧ ਨਾਰਮਲ ਕਰੂਗੀ ਕੱਟੀ।
ਠੀਕ ਹੈ। ਸੋ ਇਸ ਟਾਈਮ ਹਾਜ਼ਰ ਦੁੱਧ 8 ਕਿਲੋ। ਜਾਣ ਦਿਓ ਇੱਧਰ ਨੂੰ ਭਾਵੇਂ।
ਇੱਧਰ ਨੂੰ ਹੀ ਤੋਰ ਦਿੰਨੇ ਆ ਹਨਾ,
ਹਾਂ, ਇੱਧਰਲੀਆਂ ਹੁਣ ਇੱਧਰ ਨੂੰ ਤੋਰ ਚੱਲਾਂਗੇ। ਸੋ ਥਣਾਂ 'ਚ ਬਿੱਥੀ ਫੁੱਲ ਹੈ, ਥੋੜੀ ਵੱਧ ਸੰਭਾਲਣ ਦੀ ਲੋੜ ਹੈ। ਕਈ ਵਾਰ ਘੱਟ ਸੰਭਾਲ ਵਾਲੇ ਵੀਰ ਕੋਲ ਹੁੰਦਾ ਪਸ਼ੂ, ਜਦੋਂ ਸਮਝੇ ਫਿਰ ਪਸ਼ੂ ਭਰਿਆ ਵਿਆ ਸੋਹਣਾ ਵੀ ਲੱਗਦਾ। ਥਣਾਂ 'ਚ ਬਿੱਥੀ ਇਹਦੇ ਬੜੇ ਕਮਾਲ ਦੀ ਹੈ। ਢਾਂਚਾ ਤੁਹਾਡੇ ਸਾਹਮਣੇ, ਹਵਾਨਾ ਸਾਫ ਸੁਥਰਾ ਹੈ। ਸੁਬਾਹ ਹੀ ਬਾਈ ਕਹਿੰਦਾ ਮੈਂ ਲੈ ਕੇ ਆਇਆ ਤੇ ਚੁਆਈ ਕਰਕੇ ਲਿਆਂਦੀ ਆ 8 8:30 ਵਜੇ, ਕਿਉਂਕਿ ਮੱਝ ਪਾਸ ਕਰਨੀ ਸੀਗੀ। ਸੋ ਥੋੜਾ ਲੇਟ ਇਹਦੀ ਚੁਆਈ ਹੋਈ ਵੀ ਹੈ, ਫਿਰ ਵੀ ਠੀਕ ਹਵਾਨਾ ਦਿਖਾਉਂਦੀ ਹੈ ਤੇ ਦੁੱਧ ਦੇ ਥੱਲੇ ਹੋਊਗਾ 8 ਕਿਲੋ। ਸੋ ਇਹ ਤੁਸੀਂ ਦੇਖੋ ਝੋਟੀ, ਇੱਕ ਹੋਰ ਝੋਟੀ ਛੋਟੀ ਉਮਰ ਦੀ, ਛੋਟੇ ਸਿੰਗ ਦੀ ਹੈ। ਇਹ ਤੋਂ ਅੱਗੇ ਜਿਹੜੀ ਝੋਟੀ ਬਾਈ।
ਇਹ ਬਾਈ ਝੋਟੀ ਚਾਰ ਦੰਦ ਆ ਮੂੰਹ ਤੋਂ।
ਠੀਕ ਹੈ।
ਅੱਜ ਇਹਨੂੰ 15 ਦਿਨ ਹੋ ਗਏ ਹੋਗੇ ਸੂਈ ਨੂੰ, ਤੇ 15 ਦਿਨ ਦੀ ਸੂਈ ਥੱਲੇ ਦੁੱਧ ਹੋਊਗਾ 13 ਤੋਂ 14 ਕਿਲੋ। 13 ਕਿਲੋ ਦੁੱਧ ਆਪਣੇ ਕੋਲ ਤਿਆਰ ਆ ਫੁੱਲ ਇਹਦਾ।
ਠੀਕ ਹੈ ਬਾਈ, ਖੋਲੀ।
ਹਾਂਜੀ ਹਾਂਜੀ, ਇਹ ਵੀ ਹਰਿਆਣੇ ਤੋਂ ਰੋਹਤਕ ਏਰੀਏ ਚੋਂ ਆਈ ਹੋਈ ਆ।
ਓਕੇ। ਸੋ ਦੋਸਤੋ 13 ਕਿਲੋ ਦੁੱਧ, ਚਾਰ ਦੰਦ ਪਹਿਲਣ ਝੋਟੀ ਦਾ, ਚੋ ਕੇ 2 ਟਾਈਮ ਲੈ ਜਾਓ, 3 ਟਾਈਮ ਲੈ ਜਾਓ, ਹਾਜ਼ਰ ਮਿਲ ਜੂਗਾ। ਅਗਾੜੀ ਚੰਗੀ ਹੈ, ਪਿਛਾਂਹ ਹਵਾਨਾ ਚੰਗਾ ਹੈ, ਢਾਂਚਾ ਸੋਹਣਾ, ਉੱਤੋਂ ਤੁਸੀਂ ਦੇਖੋ ਇਹਦੀ ਬਣਤਰ। ਦੁੱਧ ਤੇ ਆਈ ਵੀ ਝੋਟੀ, ਖਾਸ ਗੱਲ ਇਹ ਆ ਵੀ ਜਿਹੜਾ ਵੀਰ ਖਰੀਦਣਾ ਚਾਹਵੇ ਤੇ ਉਹ ਹਵਾਨਾ ਦੇਖੋ ਕਰਮਾਂ ਵਾਲੀ, ਚੰਗਾ ਸਟਰਕਚਰ ਹੈ ਝੋਟੀ ਦਾ, ਹਾਈਟ ਸੋਹਣੀ ਹੈ ਪਹਿਲਣ ਦੇ ਹਿਸਾਬ ਤੇ। ਥਣਾਂ 'ਚ ਵਿੱਥੀ ਇਹਦੇ ਵੀ ਚੰਗੀ ਹੈ ਤੇ ਅਗਾੜੀ ਬੜੀ ਚੰਗੀ ਹੈ ਇਸ ਝੋਟੀ ਦੀ। ਬੱਚੇ ਦੂਜੀ ਸਾਈਡ ਤੇ ਬੱਧੇ ਵੇ ਆ ਦੋਸਤੋ, ਕਿਉਂਕਿ ਪਸ਼ੂ ਜ਼ਿਆਦੇ ਸੀਗੇ, ਪਰ ਇਸ ਵਿੱਚ ਬੱਚੇ ਜਿਹੜੇ ਉਹ ਬੱਧੇ ਨਹੀਂ ਗਏ, ਐਡ ਨਹੀਂ ਕੀਤੇ ਇਹਨਾਂ 'ਚ। ਜਿਹੜੀ ਝੋਟੀ ਹੁਣੇ ਆਈ ਉਹਦਾ ਬੱਚਾ ਉਹਦੇ ਨੇੜੇ ਰੱਖਿਆ ਹੋਇਆ, ਬਾਕੀ ਪਸ਼ੂਆਂ ਦੇ ਬੱਚੇ ਅਲੱਗ ਆ।
ਸੋ ਹਵਾਨਾ ਤੁਹਾਨੂੰ ਇਹਦਾ ਮੈਂ ਜਿਹੜੀ ਇਹ ਝੋਟੀ ਇਹਦਾ ਹਵਾਨਾ ਤੁਸੀਂ ਦੇਖ ਲਿਆ। ਮੈਂ ਤੋਂ ਪਹਿਲਾਂ ਜਿਹੜੀ ਝੋਟੀ ਤੋਰੀ ਸੀ ਨਾ, ਉਹਦੇ ਥਣ ਦਿਖਾਉਣੇ ਚਾਹਣਾ ਤੁਹਾਨੂੰ। ਦੇਖਿਓ, ਝੋਟੀ ਜ਼ਰੂਰ ਥੋੜੀ ਫਿੱਕੀ ਲੱਗਦੀ ਹੈ ਉੱਥੋਂ, ਪਰ ਥਣ ਬੜੇ ਸੋਹਣੇ ਦੋਸਤੋ। ਇਹ ਜਿਹੜੀ ਪਹਿਲਣ ਝੋਟੀ ਇਹ ਤੋਂ ਪਹਿਲਾਂ 8 ਕਿਲੋ ਦੁੱਧ ਹਾਜ਼ਰ ਵਾਲੀ ਤੋਰੀ ਸੀ, ਤੇ ਇਹਦਾ ਵੀ ਹਵਾਨਾ ਦੇਖ ਲਓ। ਇਹਦੇ ਥੱਲੇ ਦੁੱਧ 13 ਤੋਂ ਬਾਹਰ ਆ, ਪਰ ਤੁਸੀਂ 13 ਕਿਲੋ ਚੋ ਕੇ ਲਿਜਾ ਸਕਦੇ ਹੋ। ਇਹ ਤੋਂ ਅੱਗੇ ਇੱਕ ਹੋਰ ਝੋਟੀ ਤੁਹਾਨੂੰ ਦਿਖਾਉਣਾ ਹੈ।
ਆਹ ਝੋਟੀ ਵੀ ਬਾਈ।
ਇਹ ਕਿੰਨਵਾਂ ਸੂਆ ਬਾਈ?
ਇਹ ਚਾਰ ਦੰਦ ਹੈ ਜੀ ਇਹ ਵੀ ਮੂੰਹ ਤੋਂ।
ਠੀਕ ਹੈ।
ਹਾਂਜੀ, ਤੇ ਇਹਦੇ ਇੱਕ ਥੋੜੀ ਪ੍ਰੋਬਲਮ ਹੈ, ਇਹਦੀ ਸਰਨ ਆ ਥੋੜੀ ਜਿਹੀ ਲੱਤ ਵਿੱਚ ਨਾ, ਉਹ ਇਹਦਾ ਥੋੜਾ ਨਸ ਕਟਾਣੀ ਪਊਗੀ।
ਅੱਛਾ, ਠੀਕ ਹੈ, ਓਕੇ।
ਹਾਂਜੀ, ਦੁੱਧ ਇਹਦਾ ਇਸ ਟਾਈਮ 13, 12 ਤੋਂ 13 ਕਿਲੋ ਦੁੱਧ ਤਿਆਰ ਹੈ ਜੀ।
ਦੁੱਧ ਕਿੰਨਾ ਹੋਊਗਾ ਥੱਲੇ ਹੁਣ? ਓਕੇ, ਇੱਕ ਥੋੜਾ ਜਿਹਾ ਇਹ ਵੀ ਲੱਗਦਾ ਵੀ ਜਿਵੇਂ ਥੋੜੀ ਸਾਈਡ ਹੁੰਦੀ ਹੈ ਇਹਨੂੰ ਬਹਿਣੀ ਵਾਲੇ ਪਾਸੇ ਦੀ।
ਇਹ 10 ਕੁ ਦਿਨ ਦੀ ਸੂਈ ਆ। ਉਹ ਆਪਣੀ ਥੋੜੀ ਭਲ ਭੋਲਾ ਹਜੇ, 10 ਕੁ ਦਿਨ ਦਾ ਸੂਆ ਹੈ, ਜ਼ਿਆਦਾ ਸੂਆ ਨਹੀਂ ਹੈ ਜੀ।
ਓਕੇ, ਠੀਕ ਹੈ, ਓਕੇ।
ਹਾਂਜੀ, ਥੋੜੀ ਜ਼ਹਿਰ ਵਿੱਚ ਆ ਇਹ।
ਸੋ ਦੋਸਤੋ ਓਕੇ, ਤੋਰ ਦੇ।
ਹਾਂਜੀ,
ਸੋ ਦੋਸਤੋ 10 ਕੁ ਦਿਨ ਸੂਈ ਨੂੰ ਹੋਏ ਆ,
ਇਸ ਟਾਈਮ 12 ਕਿਲੋ ਦੁੱਧ ਤਿਆਰ ਆ ਜੀ।
12 ਕਿਲੋ ਦੁੱਧ ਚੋ ਕੇ ਲੈ ਲਓ। ਬਿਲਕੁਲ ਛੋਟਾ ਸਿੰਗ, ਥੋੜੀ ਸਰਨਾ ਬਾਈ ਕਹਿੰਦਾ ਤੇ ਉਹ ਕਟਾਈ ਜਾਊਗੀ।
ਉਹ ਜਿੱਦਾਂ ਕੜਾਕਾ ਸਰਨ ਵੀ ਨਹੀਂ ਕਹਿ ਸਕਦੇ ਆਪਾਂ ਪੂਰੀ, ਜਿੱਦਾਂ ਚਲੋ ਜੋ ਇੱਕ ਵਾਰ ਚਲਾਉਂਦੇ ਤਾਂ ਇੱਕ ਵਾਰ ਕਰਦੀ ਹੈ।
ਅੱਛਾ, ਹੁਣ ਤਾਂ ਨਾਰਮਲ ਤੁਰ ਰਹੀ ਹੈ ਵੈਸੇ।
ਉਹ ਨਾਰਮਲ ਤੁਰ ਰਹੀ, ਉਹ ਪੱਕੀ ਸਰਨ ਨਹੀਂ ਹੈ, ਜਿੱਦਾਂ ਕੜਾਕਾ ਕਹਿ ਸਕਦੇ, ਸਰਨ ਵੀ ਨਹੀਂ ਕਹਿ ਸਕਦੇ ਉਹਨੂੰ।
ਅੱਛਾ, ਠੀਕ ਹੈ। ਤੋ ਚੰਗੀ ਗੱਲ ਹੈ ਦੋਸਤੋ, ਜੋ ਸਹੀ ਹੈ, ਸਹੀ ਹੈ।
ਦੱਸ ਕੇ ਦੇਣਾ ਸਹੀ ਰਹਿੰਦਾ ਜੀ।
ਹਵਾਨਾ ਦੋਸਤੋ ਭਲੂਣ ਬਾਈ ਕਹਿੰਦਾ, ਪਰ ਹੋ ਸਕਦਾ ਬਾਕੀ ਤੁਸੀਂ ਕੋਲੋਂ ਆ ਕੇ ਪਾਸ ਕਰ ਲਿਓ, ਪਰ ਪੱਕੇ ਹਵਾਨੇ ਦੀ ਝੋਟੀ ਹੈ, ਜੋਸ਼ ਵਾਲਾ ਹਵਾਨਾ।
10 ਦਿਨ ਦਾ ਸੂਆ ਹਜੇ,
ਠੀਕ ਹੈ। ਸੋ 10 ਕੁ ਦਿਨ ਦਾ ਸੂਆ ਹੈ, ਝੋਟੀ ਚੰਗੀ ਹੈ ਦੋਸਤੋ, ਸੋਹਣੇ ਢਾਂਚੇ ਦੀ ਹੈ। ਮੁੱਢ ਚੋਂ ਪੂਛ ਜਿਹੜੀ ਬਿਲਕੁਲ ਬਰੀਕ ਤੇ ਥੱਲੇ ਤੱਕ ਜਿਹੜੀ ਤੁਸੀਂ ਦੇਖੋਗੇ, ਵੈਸੇ ਵਾਲ ਵਿੱਚ ਚਿੱਟੇ ਥੋੜੇ ਹੈ, ਪਰ ਜ਼ਿਆਦਾ ਕਾਲੀ ਪੂਛ ਹੈ, ਚੌੜਾ ਹਵਾਨਾ ਮੁੱਢ ਚੋਂ। ਅੱਛਾ ਵੀਰ, ਜਿਹੜੀ ਆਪਾਂ ਇਹ ਮੱਝ ਦਿਖਾ ਰਹੇ ਹਾਂ ਹੁਣ ਇਦੋਂ ਅੱਗੇ, ਇਹਦੀ ਕੀ ਡਿਟੇਲ ਆ ਬਈ ਮੱਝ ਦੀ?
ਸਿੱਧੀ ਕਰੇ ਇਹਨੂੰ ਸਿੱਧੀ।
ਕਿੰਨਾ ਚਿਰ ਹੋ ਗਿਆ ਇਹਨੂੰ ਸੂਈ ਨੂੰ?
ਬਈ ਇਹ ਦੂਜੇ ਸੂਏ ਦੀ ਆ ਤੇ ਇਹ ਵੀ ਉੱਧਰ ਤੋਂ ਹੀ ਆਈ ਹੋਈ ਆ, ਹਰਿਆਣੇ ਤੋਂ ਹੀ ਆਈ ਹੋਈ ਆ।
ਹੂੰ,
ਆਪਾਂ 8 ਮੱਝਾਂ ਲੈ ਕੇ ਆਏ ਸੀਗੇ ਇਕੱਠੀਆਂ।
ਅੱਛਾ,
ਹਾਂਜੀ, ਤੇ ਇਹ ਜਿੱਦਾਂ ਨਾ ਜੀ ਲਾਣ ਕਰਕੇ ਤੇ ਹੁਣ ਇਸ ਟਾਈਮ 15 ਕੁ ਦਿਨ ਦੀ ਸੂਈ ਆ, ਫਿਰ ਵੀ 14 ਤੋਂ 15 ਕਿਲੋ ਦੁੱਧ ਇਹਦਾ ਤਿਆਰ ਆ ਆਪਣੇ ਕੋਲ।
ਹੂੰ, ਠੀਕ ਹੈ, ਓਕੇ, ਤੋਰ ਦੀ ਬਾਈ।
ਹਾਂਜੀ,
ਸੋ ਦੋਸਤੋ 14 ਤੋਂ 15 ਕਿਲੋ ਦੁੱਧ ਹਾਜ਼ਰ, 15 ਕੁ ਦਿਨਾਂ ਦੀ ਸੂਈ ਇੱਥੇ ਆਈ ਹੈ ਤਾਜੀ। ਸੋ ਮੱਝ ਦੇਖੋ ਇਧਰੋਂ ਜੱਸ।
ਪਹਿਲਣ ਦਾ ਦੁੱਧ 15 ਕਿਲੋ ਸੀਗਾ ਇਹਦਾ।
ਠੀਕ ਹੈ, ਪਹਿਲਾਂ ਦਾ 15 ਕਿਲੋ ਦੁੱਧ ਸੀ। ਸਾਫ ਸੁਥਰਾ ਹਵਾਨਾ ਹੈ, ਬਹੁਤ ਸੋਹਣਾ। ਤੇ ਢਾਂਚਾ ਇਹਦਾ ਵੀ ਦੇਖੋ ਤੁਸੀਂ, ਮੁੱਢ ਚੋਂ ਪੂਛ ਕਿੰਨੀ ਕੁ ਬਰੀਕ ਆ, ਉਹਦਾ ਅੰਦਾਜ਼ਾ ਹੋਊਗਾ। ਇਹ ਪਤਲੀ ਚਮੜੀ ਦੀਆਂ ਮੱਝਾਂ ਹੈ, ਮੋਟਾ ਮਾਸ ਨਹੀਂ ਹੈ ਇਹਨਾਂ ਤੇ ਕਿਤੇ ਵੀ। ਦੁੱਧ ਵਾਲੇ ਪਸ਼ੂ ਦੀ ਵੈਸੇ ਨਿਸ਼ਾਨੀ ਹੁੰਦੀ ਹੈ। ਹਵਾਨਾ ਬਹੁਤ ਸੋਹਣਾ ਦੋਸਤੋ ਝੋਟੀ ਦਾ, ਥਣ ਚਾਰੇ ਹੀ ਬਹੁਤ ਸੋਹਣੇ ਆ। ਦੇਖੋ ਇਹਦਾ ਹਵਾਨਾ ਕਰਮਾਂ ਵਾਲੀ ਦਾ, ਬਾਕੀ ਢਾਂਚਾ ਦੇਖੋ ਇੱਥੋਂ ਅਗਾੜੀ ਨੋਟ ਕਰ ਲਿਓ, ਇਹਦੀ ਵੀ ਸਟਰਕਚਰ ਵੀ ਚੰਗਾ ਹੈ। ਸੋ ਦੇਖੋ ਇਹਦਾ ਹਵਾਨਾ।
ਤੇ ਚੰਗਾ ਹਵਾਨਾ, ਸੋਹਣਾ ਹਵਾਨਾ ਦਿਖਾਉਂਦੀ ਹੈ ਮੱਝ। ਕੋਈ ਪਸਮਾ ਨਹੀਂ ਥਣਾਂ ਦੇ ਵਿੱਚ, ਬਿਲਕੁਲ ਖਾਲੀ ਥਣ ਤੁਹਾਨੂੰ ਨਜ਼ਰ ਆਉਂਦੇ ਹੋਣਗੇ। ਬੱਚੇ ਅਲੱਗ ਬੱਧੇ ਵੇ ਆ। ਸੋ ਦੋਸਤੋ, ਹਵਾਨਾ ਫੇਰ ਇੱਕ ਵਾਰ ਦਿਖਾ ਦਿਆਂ, ਹਾਲਾਂਕਿ ਕਲੀਅਰ ਵੀਡੀਓ ਚੋਂ ਦਿਸ ਗਿਆ। ਇਸ ਤਰ੍ਹਾਂ ਦਾ ਰੁੱਖ ਹੈ, ਥੋੜਾ ਜਿਹਾ ਸੂਰਜ ਉੱਪਰ ਖੜਾ ਹੈ। ਇਹਦਾ ਹਵਾਨਾ ਤੁਸੀਂ ਦੇਖੋ ਕਰਮ ਵਾਲੀ ਦਾ, ਸੋਹਣਾ ਹਵਾਨਾ ਹੈ, ਸੋਹਣਾ ਢਾਂਚਾ ਹੈ, ਚੰਗੇ ਦੁੱਧ ਵਾਲੀ ਇਹ ਝੋਟੀ ਹੈ ਮੱਝ, ਦੂਜਾ ਸੂਆ। ਇੱਕ ਲਾਸਟ ਉੱਤੇ ਇਸ ਸਾਈਡ ਤੇ ਮੱਝ ਦਿਖਾਉਣੇ ਆ, ਉਦੋਂ ਬਾਅਦ ਦੋ ਮੱਝਾਂ ਥੋੜੀਆਂ ਕੱਚੀਆਂ ਬਾਈ ਕੋਲ, ਉਹ ਵੀ ਵੀਡੀਓ 'ਚ ਹੀ ਦਿਖਾ ਦੇਣੀਆਂ। ਬਾਈ, ਜਿਹੜੀ ਇਹ ਲਾਸਟ ਉੱਤੇ ਹੁਣ ਦਿਖਾਵਾਂ।
ਆ ਦੂਜੇ ਸੂਏ ਦੀ ਹੈ ਜੀ।
ਠੀਕ ਹੈ।
ਤੇ 12 ਕਿਲੋ ਇਹ ਵੀ ਉਧਰ ਤੋਂ ਹੀ ਆਈ ਹੋਈ ਆਪਣੀ ਮੱਝ।
ਠੀਕ ਹੈ।
ਤੇ 12 ਕਿਲੋ ਦੁੱਧ ਇਹਦਾ ਤਿਆਰ ਹੈ। ਇਹਨੇ ਥੋੜਾ ਲੇਟ ਖਾਣਾ ਸ਼ੁਰੂ ਕੀਤਾ ਇਹਨੇ।
ਠੀਕ ਹੈ। ਅੱਛਾ।
ਹਾਂਜੀ, ਉਹਦੇ ਕਰਕੇ ਤੇ ਹੁਣ ਇਸ ਟਾਈਮ 12 ਕਿਲੋ ਦੁੱਧ ਆਪਣੇ ਕੋਲ ਤਿਆਰ ਹੈ ਜੀ ਇਹਦਾ।
ਖੋਲ ਦੇ ਬਈ। ਸੋ ਦੋਸਤੋ, ਅੱਜ ਦਾ ਦੁੱਧ 12 ਕਿਲੋ ਹੈ। ਇਹਨੇ ਵੀ ਥੋੜਾ ਦਿਲ ਨਹੀਂ ਲਾਇਆ, ਓਪਰਾ ਮੰਨਿਆ। ਹਾਲਾਂਕਿ ਮਾਹੌਲ ਪੰਜਾਬ ਵਾਲਾ ਹੀ ਆ, ਸਾਹਮਣੇ ਪਹਾੜ ਦਿਸਣਗੇ ਤੁਹਾਨੂੰ ਕੋਠੀ ਦੇ ਨਾਲ ਦੀ, ਤੇ ਇਧਰ ਨਾਲ ਬਾਈ ਦੀ ਮੱਕੀ ਬੀਜੀ ਵੀ ਆ, ਜਿਹੜਾ ਇਹਨਾਂ ਨੂੰ ਪੱਠਾ ਨੀਰਾ ਪਾਉਂਦੇ ਆ। ਮਤਲਬ ਹਿਮਾਚਲ 'ਚ ਜ਼ਰੂਰ ਹੈ, ਪਰ ਐਨਵਾਇਰਮੈਂਟ ਇਹਨਾਂ ਨੂੰ ਪੰਜਾਬ ਵਾਲਾ ਮਿਲਿਆ ਹੋਇਆ। ਹਵਾਨਾ ਤੁਸੀਂ ਇਹਦਾ ਵੀ ਦੇਖ ਸਕਦੇ ਹੋ। ਦੁੱਧ ਹਾਜ਼ਰ ਹੈ 12 ਕਿਲੋ, ਤੇ 12 ਕਿਲੋ ਦੇ ਹਿਸਾਬ ਤੇ ਸੌਦਾ ਕਰ ਲਿਓ। ਢਾਂਚੇ ਜਿਹੜੇ ਆ ਉਹ ਤੁਸੀਂ ਦੇਖ ਲਓ ਵੀ ਤੁਸੀਂ ਇਹਨਾਂ ਦਾ ਦੁੱਧ ਕਿੰਨਾ ਇਹਨਾਂ ਤੋਂ ਲੈ ਸਕਦੇ ਹੋ। ਵੱਡੀ ਮੱਝ ਹੈ ਹੁਣ ਇਹ, ਨਾ ਤਾਂ ਇਹਦਾ ਕੱਦ ਜਿਹੜਾ ਉਹ ਕਿਸੇ ਪੱਖੋਂ ਘੱਟ ਹੈ, ਨਾ ਲੰਬਾਈ ਘੱਟ ਹੈ, ਥਣ ਵੀ ਸੋਹਣੇ ਆ। ਬਾਕੀ ਜਿੰਨਾ ਦੁੱਧ।
ਇਹਦਾ ਵੀ 15 ਕਿਲੋ ਦੁੱਧ ਪਹਿਲਣ ਦਾ ਦੱਸਿਆ ਹੋਇਆ ਮਾਲਕਾਂ ਨੇ।
ਅੱਛਾ, ਦੇਖੋ ਝੋਟੀ, ਸੋਹਣੀ ਝੋਟੀ ਹੈ ਦੋਸਤੋ ਇਹ ਵੀ। ਬਾਕੀ ਪਾਸ ਕਰਿਓ ਕੋਲ ਆ ਕੇ, ਪਸ਼ੂ ਤੁਹਾਨੂੰ ਮੈਂ ਸਾਰੇ ਦਿਖਾ ਦੇਣੇ ਆ। ਇਹ ਮੱਝਾਂ ਦੋਸਤੋ ਜਿਹੜੀਆਂ ਵੀਰ ਕੋਲ ਵਿਕਰੀ ਵਾਲੀਆਂ ਸੀ। ਇਹ ਤੋਂ ਇਲਾਵਾ ਦੋ ਮੱਝਾਂ ਹੋਰ ਤੁਹਾਨੂੰ ਦਿਖਾਉਣੇ ਆ ਜਿਹੜੀਆਂ ਹਜੇ ਬਾਈ ਕੋਲ ਥੋੜੀਆਂ ਕੱਚੀਆਂ ਆ, ਖੈਰ ਵੀਡੀਓ 'ਚ ਉਹ ਦਿਖਾ ਦਿੰਨੇ ਆ। ਅਮਨ ਬਾਈ, ਦੋ ਮੱਝਾਂ ਇਸ ਸਾਈਡ ਤੇ ਬੱਧੀਆਂ ਹੋਈਆਂ।
ਇਹ ਤੀਜੇ ਸੂਏ ਸੂਣਾ ਜੀ ਮੱਝ ਨੇ।
ਕਿੰਨਾ ਟਾਈਮ ਲਊ ਸੂਣ ਚ ਬਾਈ ਇਹ?
ਸੂਣ ਨੂੰ ਇਹਨੂੰ 25 ਕੁ ਦਿਨ ਹੋਊਗੇ ਪਏ ਹੋਏ ਇਸ ਟਾਈਮ।
25 ਦਿਨ ਬਾਕੀ ਹੈ।
ਹਾਂਜੀ।
ਇਹ ਪਿਛਲੇ ਸੂਏ ਆਈ ਸੀ ਕਿ ਐਤਕੀ ਲੈਂਦੀ ਕੱਚੀ ਹੋਈ?
ਨਹੀਂ, ਐਤਕਾਂ ਹੀ ਲਈ ਹੋਈ ਆ ਆਪਾਂ।
ਕੱਚੀ ਖਰੀਦ ਲਈ ਸੀ।
ਹਾਂਜੀ, ਕੱਚੀ ਖਰੀਦ ਲਈ ਸੀ, ਪਰ ਆਪਣੇ ਜਾਣਕਾਰ ਬੰਦੇ ਕੋਲ ਹੀ ਸੀਗੀ ਮੱਝ ਇਹ।
ਅੱਛਾ,
ਤੇ 16 ਕਿਲੋ ਮੱਝ ਦੂਜੇ ਸੂਏ ਦਾ ਦੁੱਧ ਇਹਦਾ ਸੀਗਾ 16 ਕਿਲੋ।
ਠੀਕ ਹੈ।
ਹਾਂਜੀ,
ਸੋ ਦੋਸਤੋ, ਹਜੇ 25 ਦਿਨਾਂ ਦੀ ਕੱਚੀ ਹੈ, ਦੁੱਧ ਤਾਂ ਹਜੇ ਮੰਨ ਲਓ ਵੀ ਲਾਉਣਾ ਹੀ ਸ਼ੁਰੂ ਕੀਤਾ ਹੈ, ਹਵਾਨਾ ਤਾਂ ਹਜੇ ਇੰਨਾ ਕੀ ਦਿਸੂਗਾ। ਬਾਡੀ ਬਣਤਰ ਇਹਦੀ ਤੁਹਾਨੂੰ ਵੀਡੀਓ 'ਚ ਦਿਖਾ ਦਿੰਦਾ ਬਾਕੀ।
ਪਰ ਚੰਗੀ ਬਹੁਤ ਆ ਜੀ ਮੱਝ ਨਾ, ਸੀਲ ਠੰਡੀ ਬਹੁਤ ਆ।
ਠੀਕ ਹੈ, ਸਿੰਗ ਸੁੰਗ ਦੀ ਬਹੁਤ ਸੋਹਣੀ ਹੈ ਦੋਸਤੋ। 25 ਦਿਨਾਂ ਦੀ ਕੱਚੀ, ਫੁੱਲ ਵਜਨ ਹੈ। ਜੇ ਕੋਈ ਵੀਰ ਸਾਂਭ ਸਕਦਾ ਤਾਂ ਉਹ ਜਾਂ ਭਾਅ ਇਹਦਾ ਹੋ ਜਾਊਗਾ ਕੁਛ। 25 ਦਿਨ ਜਿਹੜੇ ਤੁਸੀਂ ਸਾਂਭੋਗੇ, ਖਰਚਾ ਕਰੋਗੇ, ਉਹ ਗੱਲਬਾਤ ਵੀਰ ਨਾਲ ਕਰ ਲਿਓ, ਉਹਦਾ ਰੇਟ ਉਸ ਤਰ੍ਹਾਂ ਦਾ ਰੱਖਿਆ ਜਾਂਦਾ। ਬਾਕੀ ਤੁਸੀਂ ਆਪਦੀ ਸਮਝ ਵਰਤ ਲਿਓ। ਸੋਹਣੀ ਸੁਨੱਖੀ ਮੱਝ, ਸਿੰਗਾਂ ਵੱਲੋਂ ਵੀ, ਲੰਬਾਈ ਲੰਬੂਈ ਚੰਗੀ ਹੈ ਦੋਸਤੋ ਮੱਝ ਦੀ, ਗਰਦਨ ਜਿਹੜੀ ਪਤਲੀ ਤੇ ਅੱਗੇ ਨੂੰ ਲੰਬੀ ਵਾਹਵਾ। ਬਾਕੀ ਅਜੇ ਪੁੜਿਆਂ ਦੀ ਸ਼ੇਪ ਵੀ ਦੇਖੋ।
ਸੋ ਇਹ ਦੋ ਮੱਝਾਂ ਤੁਹਾਨੂੰ ਕੱਚੀਆਂ ਦਿਖਾਉਣੀਆਂ, ਇੱਕ ਹੋਰ ਮੱਝ ਦਿਖਾ ਦਈਏ, ਫਿਰ ਇਹ ਵੀਡੀਓ ਰੋਕਾਂਗੇ। ਗਾਵਾਂ ਦੀ ਵੀਡੀਓ ਜਿਹੜੀ ਉਹ ਅਲੱਗ ਤੋਂ ਚੈਨਲ ਉੱਤੇ ਚੱਲੂਗੀ, ਉਹ ਵੀ ਤੁਸੀਂ ਦੇਖ ਲਓਗੇ, ਕਿਉਂਕਿ ਬਹੁਤਾ ਟਾਈਮ ਲੰਬਾ ਜਾਣ ਨਾਲੋਂ ਬਿਹਤਰ ਇਹ ਸਮਝਿਆ ਵੀ ਗਾਵਾਂ ਦਾ ਪਾਰਟ ਹੀ ਵੱਖਰਾ ਕਰ ਦਿੰਦੇ ਆ। ਆ ਬਾਈ ਲਾਸਟ ਉੱਤੇ ਮੱਝ ਦਿਖਾਉਣੀ ਆ ਆਪਾਂ, ਕਿੰਨੇ ਦਿਨ ਲਊ ਤੇ ਕਿੰਨਵਾਂ ਸੂਆ?
ਇਹ ਬਾਈ ਦੂਜੇ ਸੂਏ ਸੂਣੀ ਹੈ ਝੋਟੀ। ਹਾਂਜੀ, ਤੇ ਇਹਦੇ 15 ਤੋਂ 18 ਦਿਨ ਪਏ ਆ।
ਠੀਕ ਹੈ।
ਹਾਂਜੀ ਹਾਂਜੀ।
ਖੋਲ ਦੀ ਬਈ ਇਹਨੂੰ ਵੀ। 15 ਤੋਂ 18 ਦਿਨ ਦੂਜੇ ਸੂਏ ਸੂਣ ਵਾਲੀ ਝੋਟੀ ਨੇ ਲੈਣੇ ਆ।
13 ਕਿੱਲੋ ਦੁੱਧ ਇਹਨੇ ਪਹਿਲਾਂ ਨੇ ਦਿੱਤਾ ਹੋਇਆ ਜੀ।
ਠੀਕ ਹੈ। ਦੁੱਧ 13 ਕਿਲੋ ਪਹਿਲਾ ਸੂਏ ਦਾ, ਸਿੰਗ ਇਹਦਾ ਵੀ ਸੋਹਣਾ ਹੈ। ਢਾਂਚਾ ਦੇਖ ਲਓ, ਅਗਾੜੀ ਇਹ ਚੰਗੀ ਰੱਖੂਗੀ। ਹਵਾਨਾ ਪਿੱਛੋਂ ਵੀ ਤੁਸੀਂ ਇਹਦਾ ਦੇਖ ਸਕਦੇ ਹੋ। ਦੁੱਧ ਨੂੰ ਲਾਉਣ ਲੱਗ ਪਈ ਹੈ, ਪਰ ਹਜੇ ਦਿਨ 15 ਲੈਂਦੀ ਹੈ। ਸਟਰਕਚਰ ਵੀਡੀਓ 'ਚੋਂ ਦੇਖੋ, ਕੋਲੋਂ ਆ ਕੇ ਪਾਸ ਕਰ ਲਿਓ। ਲਿਆਓ ਵੀਰੇ, ਮੀਡੀਅਮ ਹਾਈਟ 'ਚ ਇਹ ਝੋਟੀ ਹੈ। ਸੋ ਇਹ ਦੋਸਤੋ ਮੱਝਾਂ ਅੱਜ ਦੀ ਇਸ ਵੀਡੀਓ 'ਚ ਤੁਹਾਨੂੰ ਦਿਖਾਈਆਂ 10। ਗਰੇਵਾਲ ਡੇਅਰੀ ਫਾਰਮ ਹੈ ਹਿਮਾਚਲ ਦੇ ਵਿੱਚ, ਸ੍ਰੀ ਅਨੰਦਪੁਰ ਸਾਹਿਬ ਦੇ ਬਿਲਕੁਲ ਨੇੜੇ ਪੈਂਦਾ ਇਹ ਫਾਰਮ। ਵਪਾਰ ਦਾ ਕੰਮ ਹੈ, ਇੱਥੇ ਤੁਸੀਂ ਆ ਕੇ ਰਹਿ ਵੀ ਸਕਦੇ ਹੋ, ਰਿਹਾਇਸ਼ ਦਾ ਪ੍ਰਬੰਧ ਹੈ। ਮੱਝਾਂ ਤੁਹਾਨੂੰ ਹਰ ਟਾਈਮ ਇਸੇ ਤਰ੍ਹਾਂ ਮਿਲਿਆ ਕਰਨਗੀਆਂ, ਗਾਵਾਂ ਵੀ ਹਰ ਟਾਈਮ ਹੁੰਦੀਆਂ। ਹੋਰ ਖਾਸ ਗੱਲ, ਹਿਮਾਚਲ 'ਚ ਪੈਂਦਾ ਹੈ ਤੇ ਜੇ ਕੋਈ ਵੀਰ ਜਰਸੀ ਲੈਣੀ ਚਾਹੁੰਦਾ ਹੈ, ਚੰਗੀ ਜਰਸੀ, ਉਹ ਵੀ ਬਾਈ ਕਹਿੰਦਾ ਇੱਥੇ ਆਉਂਦੀ ਰਹਿੰਦੀ। ਖੈਰ ਉਹ ਗੱਲਾਂ ਬਾਤਾਂ ਆਪਾਂ ਗਾਵਾਂ ਵਾਲੀ ਵੀਡੀਓ 'ਚ ਕਰਦੇ ਹਾਂ। ਸੋ ਧੰਨਵਾਦ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ, ਬਹੁਤ ਦੋਸਤੋ ਤੁਹਾਡੀ ਮਿਹਰਬਾਨੀ, ਧੰਨਵਾਦ।